ਕਿਰਪਾਨਾਂ ਲੈ ਕੇ।
ਜੀ।
ਇਹਨਾਂ ਜਿੰਨੇ ਮਰੇ ਤੇ ਕੋਈ ਜਨਾਨੀ ਧੂ ਲਿਆ, ਕੋਈ ਮੈਂਹ ਖੋਹ ਲਿਆ, ਕੋਈ ਬਲਦ ਖੋਹ ਲਿਆ। ਤਿੰਨ ਚ- ਤਿੰਨ ਜਨਾਨੀਆਂ ਝੱਟ ਹੀ ਲਿਆਈਆਂ ਸੀ।
ਠੀਕ ਹੈ।
ਧੂ ਕੇ ਉਦੋਂ ਤੇ ਧੂ ਕੇ ਲਿਆ ਕੇ ਵਸਾ ਲਈਆਂ। ਢਾਈ ਸਾਲੀਂ ਫਿਰ ਆਈ ਪੁਲਿਸ ਤੇ ਮੁਸਲਮਾਨੀ।
ਹੂੰ।
ਉਹਨਾਂ ਪੁੱਛਿਆ ਵੀ ਤੂੰ ਕਿਹਦੀ ਧੀ ਹਾਂ, ਕੀ ਬਰਾਦਰੀ ਸੀ ਤੇ ਕੀ ਤੇਰਾ ਨਾਂ ਸੀ ਤੇ ਪਿਓ ਦਾ ਕੀ ਨਾਂ, ਮਾਂ ਦਾ ਕੀ ਨਾਂ, ਪਿੰਡ ਕਿਹੜਾ ਸੀ ਤੇਰਾ?
ਹੂੰ।
ਉਹਨੇ ਦੱਸਿਆ, ਜਾਣਾ ਚਾਹੁੰਦੀ ਆ। ਹਰ ਇੱਕ ਦਾ ਜੀ ਕਰਦਾ ਆਹੋ ਜਾਵਾਂ।
ਕਿ ਮੈਂ ਆਪਣੇ ਘਰ ਜਾਵਾਂ। ਹੂੰ।
ਉਹ ਪੁੱਛ ਕੇ ਗਿਆ, ਇੱਕ ਜਨਾਨੀ ਨੂੰ ਲੜਕਾ ਹੋਇਆ ਸੀ ਇੱਥੇ, ਇੱਕ ਨੂੰ ਲੜਕੀ ਹੋਈ, ਇੱਕ ਨੂੰ ਕੁਝ ਨਹੀਂ ਹੋਇਆ, ਤਿੰਨ ਸੀ।
ਹੂੰ। ਹੂੰ।
ਉਹਨਾਂ ਆਖਿਆ ਆਹੋ ਜਾਣਾ।
ਹੂੰ।
ਫੇਰ ਆਈ ਸੀ ਮਿਲਟਰੀ।
ਹੂੰ।
ਅਸੀਂ ਜਵਾਨ ਆ ਉਦੋਂ।
ਅੱਛਾ ਜੀ।
ਉਹਨਾਂ ਆਖਿਆ ਕੋਈ ਕੁਸਕੇ ਨਾ, ਤੇ ਉਹ ਛੱਡ ਕੇ ਇੱਥੇ ਮੁੰਡਾ ਤੇ ਗੱਡੀ 'ਚ ਬਹਿ ਗਈ। ਅਗਲੀ ਕੁੜੀ ਛੱਡ ਕੇ ਗੱਡੀ 'ਚ ਬਹਿ ਗਈ, ਅਗਲੀ ਵੀ ਬਹਿ ਗਈ ਤੇ ਉਹ ਲੈ ਕੇ ਨਿਕਲ ਗਏ।
ਉਹ ਜਿਸ ਤਰ੍ਹਾਂ ਫਿਲਮਾਂ ਬਣੀਆਂ ਹੋਈਆਂ ਸੀ, ਵੰਡ ਵੇਲੇ ਕਈ ਜਨਾਨੀਆਂ ਇੱਥੇ ਰਹਿ ਜਾਂਦੀਆਂ, ਬਾਅਦ ਚ ਉਹਨਾਂ ਦੇ ਬੱਚਿਆਂ ਨੂੰ ਲੈਣ ਆਉਂਦੇ, ਉਹ ਛੱਡ ਕੇ ਚਲੇ, ਉਹ ਅਸਲੀਅਤ ਇਹ ਕਹਾਣੀਆਂ ਵਾਪਰੀਆਂ ਹੋਈਆਂ ਵਾ।
ਹਾਂ, ਇੱਦਾਂ ਵਾਪਰੀਆਂ। ਇੱਥੋਂ ਅਸੀਂ ਗਏ, ਉਹ ਹੋਏ ਇੱਧਰ ਨੂੰ ਸੂਏ ਸੂਏ, ਤੇ ਦੋ ਜਨਾਨੀ ਤੇ ਬੰਦਾ ਮਰੇ ਪਿਆ ਸੀ, ਤੇ ਦੋ ਉਹਨਾਂ ਦੇ ਲਾਗੇ ਛੋਟੇ ਛੋਟੇ ਮੁੰਡੇ ਸੀ, ਊਂ ਕਰਦੇ ਸੀ।
ਹਾਂਜੀ। ਓਹੋ।
ਤੇ ਅਸੀਂ ਆਖਿਆ ਇੱਕ ਜਣੇ ਨੂੰ ਮਾਰ ਦਿਓ, ਤੇ ਕਿਸੇ ਦਾ ਹੌਸਲਾ ਨਹੀਂ ਪਿਆ।
ਹੂੰ।
ਉਹ ਪਤਾ ਨਹੀਂ ਕੋਈ ਮੁੜ ਕੇ ਜੱਟ ਚੁੱਕ ਕੇ ਲੈ ਗਿਆ, ਉਹਨੇ ਪੁੱਤ ਬਣਾ ਲਏ।
ਉਹਨੇ ਪੁੱਤ ਬਣਾ ਕੇ ਪਾ ਲਿਆ, ਧੀਆਂ ਪੁੱਤ ਬਣਾ।
ਇੱਕ ਮੁਗਲ ਤੱਕ ਸਾਡੇ ਸਾ ਕੇ ਇੱਕ ਉਹਨਾਂ ਚੁੱਕ ਕੇ ਲਿਆਂਦਾ ਸੀ।
ਅੱਛਾ ਜੀ।
ਤੇ ਸਾਰੀ ਉਮਰ ਇੱਥੇ ਵਿਆਹਿਆ ਵਿਆਹ ਕੋਈ ਨਹੀਂ ਸੀ, ਮਰ ਗਿਆ ਹੁਣ।
ਹੂੰ।
ਉਹ ਸਾਰੀ ਉਮਰ ਇੱਥੇ ਜੱਟਾਂ ਦਾ ਕੰਮ ਕਰਦਾ ਰਿਹਾ।
ਅੱਛਾ ਜੀ। ਹੂੰ।
ਉਹ ਉਹ ਉਹਦਾ ਨਾਂ ਦੀਵਾਨ ਸਹੁੰ ਰੱਖਿਆ ਸੀ, ਦੀਨਾ ਸੀ ਪਿੱਛੇ ਐਡਾ ਕਿ ਉਦੋਂ ਤੇ ਰਹੇ ਆ।
ਅੱਛਾ ਜੀ, ਠੀਕ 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 ਠੀਕ।
ਤੇ ਫੇਰ ਬਾਹਰ ਚ ਛੇ ਮਹੀਨੇ ਬਾਅਦ ਹਿਲ।
ਹੂੰ। ਬਾਪੂ ਜੀ।